ਬਟਾਲਾ ਦੇ ਨੇੜੇ ਕਸਬਾ ਅਲੀਵਾਲ ਚੋਂ ਲੰਘਦੀ ਅਪਰਬਾਰੀ ਦੁਆਬਾ ਨਹਿਰ ਚੋਂ ਨਿਕਲੀ ਲਾਹੌਰ ਬ੍ਰਾਂਚ ਨਹਿਰ 'ਚ ਨਹਾਉਂਦਿਆਂ ਚਾਰ ਵਿਅਕਤੀ ਰੁੜ ਗਏ ਸਨ, ਜਿਨ੍ਹਾਂ ਚੋਂ ਇੱਕ ਨੂੰ ਲੋਕਾਂ ਨੇ ਬਚਾ ਲਿਆ। ਇਸ ਘਟਨਾ 'ਚ ਤਿੰਨ ਵਿਅਕਤੀ ਰੁੜ ਗਏ ਹਨ ਅਤੇ ਉਹਨਾਂ ਨੂੰ ਲੱਭਣ ਲਈ ਜਹਿਦੋ-ਜਹਿਦ ਕੀਤੀ ਜਾ ਰਹੀ ਹੈ। ਇਹ ਘਟਨਾ ਬੀਤੀ ਦੇਰ ਸ਼ਾਮ ਉਸ ਵੇਲੇ ਵਾਪਰੀ ਜਦ ਪਿੰਡ ਭਾਰਥਵਾਲ ਦੇ ਮੌਜੂਦਾ ਸਰਪੰਚ ਰਣਬੀਰ ਸਿੰਘ ਆਪਣੇ ਸਾਥੀਆਂ ਸਮੇਤ ਆਪਣੇ ਪਿੰਡ ਦੇ ਨੇੜਿਓਂ ਲੰਘਦੀ ਅਪਰਬਾਰੀ ਦੁਆਬਾ ਨਹਿਰ 'ਚ ਨਹਾਉਣ ਗਿਆ ਸੀ। ਐਸਕੇ ਬੰਧਨ ਦੀ ਰਿਪੋਰਟ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਮੈਂ ਜੀਤ ਸਿੰਘ, ਮਤਲਬ ਸਾਡਾ ਭਰਾ ਵਾ ਰਣਵੀਰ ਸਿੰਘ ਸਰਪੰਚ, ਸਾਨੂੰ 7:30 ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇਹ ਕਿਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਦੂਜਾ ਜਿਹੜਾ ਬਚਾਉਣ ਲੱਗਾ, ਇਹ ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਕੇ। ਤੇ ਸਾਡੇ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰਦੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਇਹ ਨਹਿਰ ਪੱਕੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਜਾਂ?
ਹਾਂਜੀ, ਪੱਕੀ ਕਾਰਨ ਹਾਦਸਾ ਵਾਪਰਿਆ ਜੀ। ਜੇ ਕੋਈ ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੁੱਢਾ ਹੱਥ ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਕੋਈ ਕੁੰਡਾ ਵੀ ਹੈ ਨਹੀਂ ਜੀ, ਮਤਲਬ ਵੀ ਜੇ ਇਹ ਨਾਲ ਕਿਸੇ ਹੱਥ ਪੈਣ ਨੂੰ। ਜੇ ਕੋਈ ਇੱਥੇ ਸਾਰੀ ਲਾਹੌਰ ਨਹਿਰ ਦੇ ਉੱਤੇ ਕੋਈ ਪੌੜੀਆਂ ਪਾੜੀਆਂ ਬਣਨੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਮਤਲਬ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ 200 ਮੀਟਰ ਤੇ ਇਲਾਕੇ 'ਚ ਜਾ ਕੇ ਪੌੜੀਆਂ ਬਣਨੀਆਂ ਚਾਹੀਦੀਆਂ।
ਕੀ ਘਟਨਾ ਵਾਪਰੀ ਹੈ?
ਲਾਹੌਰ ਵਾਲੀ ਨਹਿਰ 'ਚ ਜੀ, ਪਿੰਡ ਭਾਰਥਵਾਲ ਦਾ ਸਰਪੰਚ ਜੀ ਰਣਬੀਰ ਸਿੰਘ, ਉਹ ਰੱਸੀ ਬੰਨ੍ਹ ਕੇ ਨਹਾਉਣ ਲੱਗਾ ਸੀ ਜੀ। ਉਹਦੀ ਰੱਸੀ ਟੁੱਟ ਗਈ ਆ, ਵਿੱਚ ਡਿੱਗ ਪਿਆ ਜੀ। ਉਹਨੂੰ ਬਚਾਉਣ ਲੱਗਾ ਮੁਖਤਾਰ ਸਿੰਘ ਜੀ, ਤੇ ਉਹ ਵੀ ਡੁੱਬ ਗਿਆ ਜੀ। ਉਸ ਤੋਂ ਬਾਅਦ 'ਚ ਮੱਖਣ ਸਿੰਘ, ਉਹਨੇ ਛਾਲ ਮਾਰੀ ਜੀ ਬਚਾਉਣ ਵਾਸਤੇ, ਉਹ ਵੀ ਰੁੜ ਗਿਆ ਜੀ। ਚੌਥਾ ਬੰਦਾ ਵੀ ਵਿੱਚ ਗਿਆ ਸੀ, ਉਹਨੂੰ ਪੱਗ ਸੁੱਟ ਕੇ ਫਿਰ ਕੱਢ ਲਿਆ ਗਿਆ ਜੀ। ਤਿੰਨ ਜਾਣੇ ਜਿਹੜੇ ਉਹ ਤੇ ਰੁੜ ਗਏ ਜੀ।
ਕੀ ਇੱਕੋ ਪਿੰਡ ਦੇ ਸੀ ਉਹ?
ਹਾਂਜੀ, ਇੱਕੋ ਪਿੰਡ, ਪਿੰਡ ਭਾਰਥਵਾਲ ਦੇ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 7:30 ਵਜੇ ਦੀ ਗੱਲ ਹੈ ਜੀ, ਸ਼ਾਮ ਦੇ 7:30 ਵਜੇ ਦੀ ਗੱਲ ਹੈ।
ਹੁਣ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਨਹਿਰ ਬੰਦ ਕਰਾਤੀ ਹੈ ਜੀ, ਵੇਖੋ ਹੁਣ ਲਾਸ਼ਾਂ ਲੱਭਣ ਲੱਗੇ ਜੀ, ਭਾਲ ਕਰਨ ਡਏ ਹੁਣ।
ਐਸਡੀਓ ਸਾਹਿਬ ਨਾਲ ਸਾਡੀ ਗੱਲ ਹੋਈ।
ਹਾਂਜੀ। ਕੀ ਜਿਹੜੀ ਇਹ ਵਾਰਦਾਤ ਹੋਈ ਆ, ਕਿਸ ਤਰ੍ਹਾਂ ਜਿਹੜੇ ਨਹਿਰ ਦੇ ਵਿੱਚ ਜਿਹੜੇ ਡੁੱਬ ਗਏ?
ਇਹ ਜੀ ਇੱਥੇ ਪਿੰਡ ਹੈਗਾ ਭਰਥਵਾਲ, ਤਲਵੰਡੀ ਭਰਥਵਾਲ, ਰਣਜੀਤ ਸਿੰਘ ਉਰਫ ਰਾਣਾ ਸਰਪੰਚ ਹੈਗਾ ਇਹ ਆਪਣੇ, ਤੇ ਇਹ ਆਪਣੇ ਖੇਤਾਂ ਦੇ ਵਿੱਚ ਖਾਦ ਪਾਉਣ ਵਾਸਤੇ ਇਹਨਾਂ ਦੇ ਨਾਲ ਆਪਣੇ ਬੰਦੇ ਲੈ ਕੇ ਕਰਤਾਰ ਸਿੰਘ, ਮੱਖਣ ਸਿੰਘ, ਹਰਜੋਤ ਸਿੰਘ ਨੂੰ ਨਾਲ ਲੈ ਕੇ ਆਪਣੇ ਖੇਤਾਂ ਦੇ ਵਿੱਚ ਜਿਹੜਾ ਖਾਦ ਪਾ ਰਿਹਾ ਸੀ। ਕਰੀਬ 7 ਕੁ ਵਜੇ ਨਾਲ ਸਰਪੰਚ ਨੇ ਮੁੜ ਕੇ ਬਾਅਦ ਦੇ ਵਿੱਚ ਉਹ ਨਹਿਰ ਦੇ ਵਿੱਚ ਨਹਾਉਣ ਵਾਸਤੇ ਆਇਆ। ਉਹ ਜਦੋਂ ਪੌੜੀਆਂ ਤੋਂ ਠਾਂ ਉਤਰਿਆ, ਉਹਦਾ ਪੈਰ ਸਲਿੱਪ ਹੋਣ ਕਰਕੇ ਉਹ ਜਿਹੜਾ ਨਹਿਰ ਦੇ ਵਿੱਚ ਰੁੜ ਗਿਆ। ਉੱਥੇ ਖਲੋਤੇ ਸਰਜੋਤ ਨੇ, ਜਦੋਂ ਸਰਜੋਤ ਨੇ ਆਵਾਜ਼ਾਂ ਮਾਰੀਆਂ ਨੂੰ ਕਹਿੰਦੇ ਵੀ ਸਰਪੰਚ ਰੁੜ ਗਿਆ, ਸਰਪੰਚ ਰੁੜ ਗਿਆ। ਉੱਥੇ ਕਰਤਾਰ ਤੇ ਮੱਖਣ ਜਿਹੜੇ ਨਾਲ ਖਾਦ ਪਾਉਂਦੇ ਸੀ, ਉਹ ਵੀ ਭੱਜ ਕੇ ਉੱਥੋਂ ਆ ਗਏ। ਜਦੋਂ ਉਹਨਾਂ ਨੇ ਆ ਕੇ ਵੇਖਿਆ ਸਰਪੰਚ ਰੁੜਨ ਡਿਆ, ਉਹਨਾਂ ਨੇ ਵੀ ਨਹਿਰ 'ਚ ਛਾਲਾਂ ਮਾਰੀਆਂ ਤੋ ਤਿੰਨੇ ਉਹ ਮੁੜ ਕੇ ਉਸ ਤੋਂ ਬਾਅਦ ਉਹ ਵੀ ਉੱਪਰ ਨਹੀਂ ਆਏ। ਤੇ ਸਰਜੋਤ ਨੇ ਵੀ ਕੋਸ਼ਿਸ਼ ਕੀਤੀ ਉਹਨੂੰ ਸਰਪੰਚ ਨੂੰ ਖਿੱਚਣ ਦੀ, ਪਰ ਉਹ ਨਹੀਂ। ਇਹ ਤਿੰਨੇ ਅੱਜ ਪਿੰਡ ਦੇ ਵਿੱਚ ਫਿਰ ਨਹਿਰ ਵਿਭਾਗ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਅਫਸਰਾਂ ਨੇ ਜਿਹੜਾ ਪਾਣੀ ਘੱਟ ਕਰਵਾਇਆ ਗਿਆ ਆ ਤੇ ਗੋਤਾਖੋਰ ਲਿਆ ਕੇ ਤੇ ਪਿੰਡ ਦੇ ਜਿਹੜੇ ਹੈਗੇ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਨਹਿਰ ਦੇ ਵਿੱਚ ਤਰੀਕੇ ਦੇ ਨਾਲ ਕਰਕੇ ਦੋ ਡੈੱਡ ਬੋਡੀ ਸਾਨੂੰ ਜਿਹੜੀਆਂ ਹੁਣ ਤੱਕ ਜਿਹੜੀਆਂ ਕਵਰ ਹੋ ਚੁੱਕੀਆਂ। ਕਰਤਾਰ ਸਿੰਘ ਤੇ ਮੱਖਣ ਸਿੰਘ ਦੀ ਜਿਹੜੀ ਡੈੱਡ ਬੋਡੀ ਜਿਹੜੀ ਸਾਨੂੰ ਮਿਲ ਚੁੱਕੀ ਆ। ਅਜੇ ਰਣਬੀਰ ਸਿੰਘ ਸਰਪੰਚ ਦੀ ਜਿਹੜੀ ਡੈੱਡ ਬੋਡੀ ਉਹ ਨਹੀਂ ਲੱਭ ਰਹੀ। ਉਹਦੇ ਵਾਸਤੇ ਵੀ ਜਿਹੜੇ ਆ ਦੋ ਗੋਤਾਖੋਰ ਜਿਹੜੇ ਲੱਗੇ ਆ ਤੇ ਉਸ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।